ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਵੀਰ ਸੁਰਿੰਦਰ ਸਿੰਘ ਰਾਣਾ ਤੇ ਅੱਜ ਆਪਾਂ ਖੜੇ ਹਾਂ ਵਾਰਡ ਨੰਬਰ 16 ਜਨਤਾ ਨਗਰ ਧੂਰੀ ਦੇ ਵਿੱਚ। ਤੇ ਅੱਜ ਉਰੇ ਇੱਕ ਨਵੇਂ ਸਾਲ ਦੀ ਨਵੀਂ ਸ਼ੁਰੂਆਤ ਕੀਤੀ ਗਈ ਹੈ ਨੌਜਵਾਨਾਂ ਵੱਲੋਂ ਤੇ ਵਾਰਡ ਦੇ ਨੌਜਵਾਨ ਐਮਸੀ ਮਹਾਵੀਰ ਸਿੰਘ ਫੌਜੀ ਦੇ ਵੱਲੋਂ ਇੱਕ ਨਏ ਸਾਲ ਦੀ ਨਵੀਂ ਸ਼ੁਰੂਆਤ ਤੇ ਨਇਆ ਦਿਨ, ਜਿਸ ਦੇ ਵਿੱਚ ਸ੍ਰੀ ਗੁਰੂ ਸੁਖਮਨੀ ਸਾਹਿਬ ਜੀ ਦਾ ਪਾਠ ਰੱਖ ਕੇ ਨਏ ਸਾਲ ਦੀ ਸ਼ੁਰੂਆਤ ਕੀਤੀ ਗਈ ਅਤੇ ਆਪਣੇ ਵਾਰਡ ਅਤੇ ਸ਼ਹਿਰ ਵਾਸੀਆਂ ਦੇ ਲਈ ਇੱਕ ਚੰਗੀ ਸਿਹਤ ਦੀ ਕਾਮਨਾ ਕੀਤੀ ਗਈ ਹੈ ਤੇ ਇੱਕ ਦੂਜੇ ਦੀ ਮਦਦ ਮਦਾਦ ਕਰਨ ਦੇ ਲਈ ਇਹ ਪਹਿਲ ਕੀਤੀ ਗਈ ਹੈ ਨੌਜਵਾਨ ਸਾਥੀ ਮਹਾਵੀਰ ਸਿੰਘ ਜੀ ਫੌਜੀ ਦੇ ਵੱਲੋਂ ਵਾਰਡ ਨੰਬਰ 16 ਜਨਤਾ ਨਗਰ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜਨਤਾ ਨਗਰ ਦੇ ਉਸ ਮਹੱਲੇ, ਜੋ ਕਿ ਇੱਕ ਹਰ ਪੱਖੋਂ ਪਿਛੜਿਆ ਹੋਇਆ ਮਹੱਲਾ ਸੀ, ਤੇ ਇਹਨਾਂ ਮਜ਼ਦੂਰਾਂ ਵੀਰ ਭਰਾਵਾਂ ਨੇ, ਮਾਤਾਵਾਂ ਨੇ ਮਿਲ ਕੇ ਪਹਿਲਾਂ ਤਾਂ ਗੁਰੂ ਮਹਾਰਾਜ ਜੀ ਦੇ ਨਾਮ ਦੇ ਨਾਲ ਇਸ ਨਏ ਸਾਲ ਦੀ ਸ਼ੁਰੂਆਤ ਕੀਤੀ ਤੇ ਦੂਜੀ ਇੱਕ ਨਈ ਨਿਵੇਕਲੀ ਪਹਿਲ ਕੀਤੀ ਹੈ। ਇੱਕ ਨੌਜਵਾਨ ਜੋ ਇੱਕ ਹੈਂਡੀਕੈਪਡ ਸੀ ਵੀਰ ਭਰਾ, ਉਸ ਦੀ ਮਦਦ ਕਰਕੇ ਇਹ ਪਹਿਲ ਕੀਤੀ ਗਈ। ਨਏ ਸਾਲ ਦੀ ਸ਼ੁਰੂਆਤ ਇੱਕ ਦੂਜੇ ਦੀ ਮਦਦ ਦੇ ਨਾਲ। ਆਪਾਂ ਗੱਲ ਕਰਦੇ ਹਾਂ ਮਹਾਵੀਰ ਸਿੰਘ ਜੀ ਫੌਜੀ, ਵਾਰਡ ਨੰਬਰ 16 ਦੇ ਐਮਸੀ ਸਾਹਿਬਾਨ ਦੇ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹਾਵੀਰ ਸਿੰਘ ਹੈ ਜੀ।
ਤੇ ਮਹਾਵੀਰ ਸਿੰਘ ਜੀ, ਅੱਜ ਜੋ ਤੁਸੀਂ ਇਹ ਨਵੇਂ ਸਾਲ ਦੇ ਵਿੱਚ ਉਪਰਾਲਾ ਕੀਤਾ ਹੈ ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਇਹ ਉਪਰਾਲਾ ਜੀ ਸਾਰੇ ਪੂਰੇ ਵਾਰਡ ਨੇ, ਮੁਹੱਲਾ ਨਿਵਾਸੀ ਨੇ ਇਕੱਠੇ ਹੋ ਕੇ ਅੱਜ ਗੁਰੂ ਸਾਹਿਬ ਦਾ ਪਾਠ ਰੱਖਿਆ ਗਿਆ ਜੀ, ਸੁਖਮਨੀ ਸਾਹਿਬ ਦਾ। ਤੋ ਇਹ ਪਿਛਲੇ ਕੁਝ ਟਾਈਮ ਤੋਂ ਸਾਡੇ ਜਿਹੜੀ ਬਸਤੀਆਂ ਸੀਗੀ, ਮੁਹੱਲਿਆਂ 'ਚ ਬੱਚੇ ਜਿਹੜੇ ਨਸ਼ਾ ਕਰਕੇ ਜਾਂ ਮਾੜੇ ਕੰਮਾਂ 'ਚ ਪੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਲੋਸ ਹੋਏਗੀ। ਉਹਦੀ ਸੁੱਖ ਸ਼ਾਂਤੀ ਲਈ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਉਹਨਾਂ ਦੀ ਬੜਾਈ ਲਈ ਪੂਰੇ ਸ਼ਹਿਰ ਦੀ ਤੇ ਮੁਹੱਲੇ ਦੀ ਇਹ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ ਜੀ, ਵੀ ਸਾਰਾ ਸੁੱਖ ਸ਼ਾਂਤੀ ਰਹੇ।
ਤੇ ਦੂਜੀ ਗੱਲ, ਅੱਜ ਤੁਸੀਂ ਇੱਕ ਟਰਾਈਸਾਈਕਲ ਵੀ ਦਿੱਤੀ ਗਈ ਹੈ ਨੌਜਵਾਨ ਸਾਥੀ ਮਹਾਵੀਰ ਸਿੰਘ ਫੌਜੀ ਦੇ ਵੱਲੋਂ, ਤੇ ਇਹ ਮੇਰਾ ਵੀਰ ਹੈ ਜਿਸ ਨੂੰ ਇਹ ਟਰਾਈਸਾਈਕਲ ਦਿੱਤੀ ਗਈ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਨਿਊ ਇਅਰ ਕਹਿਣਾ ਚਾਹੁੰਦਾ, ਮੇਰੇ ਭਰਾ ਨੂੰ, ਮੇਰੇ ਫੌਜੀ ਵੀਰ ਨੂੰ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਮੇਰਾ ਇੰਨਾ ਮਾਣ ਰੱਖਿਆ ਉਹਨਾਂ ਨੇ। ਕਿੰਨੇ ਹਮੇਸ਼ਾ ਤੋਂ ਮੇਰੇ ਬਾਰੇ ਹੀ ਸੋਚਦੇ ਆਏ ਨੇ ਤੇ ਅੱਜ ਮੇਰੀ ਹਰ ਇੱਛਾ ਪੂਰੀ ਕਰ ਦਿੱਤੀ ਹੈ ਉਹਨਾਂ ਨੇ।
ਨਹੀਂ, ਨਹੀਂ।
ਸੋ ਨਿਹਾਲ।
ਸੋਹਣਿਆ।
ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਸ਼ੁਰੂਆਤ ਸਾਡੇ ਸ਼ਹਿਰ, ਸਾਡੇ ਸੂਬੇ ਦੇ ਵਿੱਚ ਹੋਵੇ, ਇੱਕ ਦੂਜੇ ਦੀ ਮਦਦ ਕਰਕੇ, ਤਾਂ ਕਿ ਹਰ ਕੋਈ ਇੱਕ ਦੂਜੇ ਦੀ ਮਦਦ ਕਰਕੇ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰੇ ਤੇ ਹਰ ਸਾਲ ਸਾਡਾ ਸੁਖੇਵਾ ਨਿਕਲੇ ਤੇ ਇੱਕ ਦੂਜੇ ਦੇ ਨਾਲ ਅਸੀਂ ਭਾਈਚਾਰਕ ਸਾਂਝ ਦੇ ਨਾਲ ਰਹੀਏ। ਸਾਡਾ ਇਹ ਦੇਸ਼ ਭਾਈਚਾਰਕ ਸਾਂਝ ਦੇਸ਼ ਹੈ, ਪਿਆਰਾ ਦੇਸ਼ ਹੈ, ਸ਼ਾਂਤੀ ਬਣਾ ਕੇ ਰੱਖੀਏ। ਤੇ ਨੌਜਵਾਨਾਂ ਦੇ ਵੱਲੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਨੌਜਵਾਨ ਸਾਥੀ ਨਸ਼ੇ ਤੋਂ ਦੂਰ ਰਹਿਣ, ਨੌਜਵਾਨ ਸਾਥੀ ਨਸ਼ੇ ਤੋਂ ਦੂਰ ਰਹਿਣ, ਜੋ ਵੀ ਹੈ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿਣ।